ਪਿੰਡ ਟੌੜਾ ਦੇ ਅਨਾਜ ਮੰਡੀ ਦੇ ਵਿੱਚ ਟੌੜੇ ਪਿੰਡ ਦੇ ਵਿੱਚ ਜਿਹੜਾ ਟੌੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠਾ ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ ਕਿਉਂਕਿ ਜਿੰਨੇ ਪੰਥਪ੍ਰਸਤ ਨੇ ਪੰਥਕ ਧੀਰਾਂ ਨੇ ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ ਉਹ ਅੱਜ ਟੌੜਾ ਦੇ ਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ ਜਨਮ ਭੋਏ ਆ ਉੱਥੇ ਹੀ ਸੌ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰ ਪਿੱਡੋ ਕਰਨ ਲਈ ਰਸਤੇ ਦੇ ਵਿੱਚ ਹੋਰ ਮਨਾਉਣ ਦਾ ਪ੍ਰੋਗਰਾਮ ਲੀਕ ਕੇ ਖੜ ਗਏ ਜਿਹਦੇ ਨਾਲ ਗਲਤ ਮੈਸੇਜ ਆ ਰਿਹਾ ਟੌੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਹੈ ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ ਜਿਹੜੇ ਲੋਕ ਟੌੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ ਸੋ ਅੱਜ ਬਣਦਾ ਤਾਂ ਸੀ ਵੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ ਬਲਕਿ ਪਿੰਡ ਪਰਿਵਾਰ ਵਾਲਿਆਂ ਨੇ ਨਗਰ ਵਾਲਿਆਂ ਨੇ ਔਰ ਸ਼ਰੋਮਣੀ ਕਲਦਾ ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ ਉਹਨਾਂ ਦੇ ਉਹ ਸਾਤੇ ਹੀ ਪ੍ਰੋਗਰਾਮ ਰੱਖਿਆ ਜਾਵੇ ਤਾਂ ਉਹਨੂੰ ਉਤਾਰ ਪਿੰਡੋਂ ਨਹੀਂ ਸੀ ਕਰਦਾ ਬਣਦਾ ਜਿਹੜਾ ਕਰਿਆ ਗਿਆ ਜਿਹੜਾ ਦੁੱਖ ਆ ਸਾਨੂੰ ਇਸ ਗੱਲ ਦਾ ਪਰ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਪੰਥ ਨੂੰ ਚੁਣੌਤੀਆਂ ਨੇ ਪੰਜਾਬ ਨੂੰ ਚੁਣੌਤੀਆਂ ਨੇ ਉਹਨਾਂ ਦਾ ਟਕਰਾ ਕਰ ਲਈ ਅਸੀਂ ਮਨ ਲ ਇੱਕ ਜੁੱਟ ਹੋਈਏ ਇੱਕ ਮੁੱਠ ਹੋਈਏ ਇੱਕ ਸੋਰ ਹੋਈਏ ਕਿਉਂਕਿ ਅੱਜ ਪੰਜਾਬ ਰੋਦਾ ਪਿਆ ਉਹ ਪੰਜਾਬ ਦੇ ਕਿਸਾਨਾਂ ਦੀ ਝੋਨਾ ਜਿਹੜਾ ਹੈ ਮੰਡੀਆਂ ਵਿੱਚ ਆਉਣ ਨੂੰ ਤਿਆਰ ਪਿਆ ਪਰ ਇੱਕ ਬੋਰੀ ਝੋਨੇ ਚਾਵਲ ਦੀ ਗਡੌਨਾ ਵਿੱਚ ਲਾਉਣ ਲਈ ਜਗ੍ਹਾ ਨੀ ਆੜਤੀ ਤੜਫ ਰਹੇ ਨੇ ਛੈਲਰ ਮਾਲਕ ਤੜਫ ਰਹੇ ਨੇ ਕਿਸਾਨ ਪਰੇਸ਼ਾਨ ਆ ਤੇ ਸਰਕਾਰ ਨੂੰ ਕੋਈ ਫਿਕਰੇ ਹੈ ਨਹੀਂ ਪੰਜਾਬ ਦਾ ਕਰੋੜਾ ਰੁਪਇਆ ਆਰਡੀਐਫ ਦਾ ਰੱਖੇ ਬੈਠੇ ਆ ਦੁਵਾਨੀ ਇਹ ਲਿਆ ਨਹੀਂ ਸਕੇ ਕੋਈ ਵਜ਼ੀਰ ਮੁੱਖ ਮੰਤਰੀ ਕੋਈ ਕਿਸੇ ਤਰ੍ਹਾਂ ਦੇ ਅਧਿਕਾਰੀ ਵੱਲੋਂ ਕੋਈ ਯਤਨ ਹੀ ਨਹੀਂ ਹੋਇਆ ਦਿੱਲੀ ਜਾ ਕੇ ਪੈਸਾ ਲਿਆਉਣ ਦਾ ਸਾਡੀਆਂ ਸਿਹ ਸਵਾਮਾਂ ਸਾਡੀਆਂ ਵਿਧਕ ਸੰਸਥਾਵਾਂ ਸਾਰੀਆਂ ਤੈਸ਼ ਨੈਸ਼ ਹੋਈਆਂ ਪੰਜਾਬ ਦਾ ਆਰਥਿਕ ਢਾਂਚਾ ਜਣੀ ਬਿਲਕੁਲ ਤਬਾਹ ਹੋਇਆ ਖੜਾ ਔਰ ਕਲੇਵ ਸੌਣ ਦੇ ਕਿਨਾਰੇ ਖੜਾ ਪੰਜਾਬ ਦੀ ਕਾਨੂੰਨੀ ਵਿਵਸਥਾ ਬਹੁਤ ਮਾੜੀ ਹੋਈ ਖੜੀ ਆ ਸੋ ਇਹ ਸਾਰੀਆਂ ਚੁਣੌਤੀਆਂ ਨੂੰ ਇਕੱਠੇ ਹੋ ਕੇ ਹੀ ਨਿਜੀਠਿਆ ਜਾ ਸਕਦਾ ਔਰ ਦੂਜੇ ਪਾਸੇ ਪੰਥਕ ਸਮਾਜੀਆਂ ਖੇਰੂ ਖੇਰੂ ਹੋ ਗਈਆਂ ਪੰਥਕ ਸੋਚ ਤੇ ਕਈ ਕਿਸਮ ਦੇ ਪ੍ਰਸ਼ਨ ਚਿੰਨ੍ਹ ਖੜੇ ਕੀਤੇ ਜਾ ਰਹੇ ਨੇ ਪੰਥ ਵਿਰੋਧੀ ਤਾਕਤਾਂ ਵੱਲੋਂ ਸੋ ਸਾਰੀਆਂ ਗੱਲਾਂ ਤੋਂ ਹਸਾਬਤ ਹੁੰਦਾ ਕਿ ਅੱਜ ਲੋੜ ਆ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੀ ਪੰਥਕ ਸ਼ਕਤੀ ਨੂੰ ਉਪਮਿਤ ਕਰਨ ਦੀ ਡੋੜਾ ਸਾਹਿਬ ਦੇ ਜਿਹੜੇ ਪਹਿਲੀ ਸ਼ਤਾਬਦੀ ਦੇ ਸਮਾਗਮ ਆ ਇਹਦੇ ਲਈ ਦਾ ਪੱત્રਾ ਕਰਨਗੇ ਔਰ ਅਸੀਂ ਅਪੀਲ ਵੀ ਕਰਦੇ ਆ ਸਾਰੀਆਂ ਪੰਥਕ ਧਿਰਾਂ ਨੂੰ ਪੰਥ ਦਰਦਿਆਂ ਨੂੰ ਪੰਥ ਰਚੈਸ਼ਿਆਂ ਨੂੰ ਕਿ ਇੱਕ ਥਾਂ ਤੇ ਇਕੱਠੇ ਹੋਣ ਔਰ ਜਦੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਜਿਹੜਾ ਇਹ ਖਲਾਫ ਪੈਦਾ ਹੋਇਆ ਜਿਹੜਾ ਅੱਜ ਸਮੁੱਚਾ ਪੰਥ ਪੰਥ ਪ੍ਰਾਸਤ ਲੋਕ ਉਹਨਾਂ ਵੱਲ ਅਰੀਕ ਕਰ ਰਹੇ ਨੇ ਕਿ ਖਲਾ ਨੂੰ ਪੂਰਾ ਕਰ ਲਈ ਜ਼ਰੂਰ ਹੋ ਇਕ ਇਤਿਹਾਸਕ ਰੋਲ ਨਿਭਾਉਣ ਜਿਹੜਾ 1920 ਵਿੱਚ ਸਰਵਮਣੀ ਅਕਾਲੀ ਦਾਰ 1920 ਵਿੱਚ ਸ੍ਰੀ ਅਕਾਲ ਤਖਤ ਸਾਹਿਬ ਸਥਾਪਨਾ ਕਰਕੇ ਪੜਾਇਆ ਦੇਖੋ ਜੀ ਅੱਜ ਬੜੀ ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਨ ਜੋ ਜਦਾ ਟੋੜਾ ਸਦੀ ਬਣਾਈ ਜਾਂਦੀ ਹੈ ਬਪਾਣੀਆਂ ਕਹਾਣੀਆਂ ਪੁੱਤ-ਪੁੱਤ ਕਰੀਨ ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀ ਪ੍ਰੇਰਣਾ ਵਾਂ ਲੈਂਦਾ ਹੈ ਜਦਾ ਟੋੜਾ ਸਿੰਘ ਟੋੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ ਉਹ ਇੱਕ ਐਸੀ ਸ਼ਖਸੀਅਤ ਸੀ ਜਿਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਉਹ ਕਹਿੰਦੇ ਸੀ ਅਕਾਲੀ ਉਹ ਹੈ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਰਹੇ ਡੇਢ ਇਰਾਦੇ ਵਾਲੇ ਤੇ ਗੁਰਮਤਿ ਦੇ ਧਾਰਨੀ ਸਿੱਖ ਰਹਿਤ ਮਰਿਆਦਾ ਨੂੰ ਘਰ ਘਰ ਵਿੱਚ ਪਚਾਉਣ ਵਾਲੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ 27 ਸਾਲ ਉਸ ਮਹਾਨ ਸੰਸਥਾ ਦੀ ਸੇਵਾ ਕੀਤੀ ਹੈ ਜਿਹੜੀ ਸੰਸਥਾ ਦੁਨੀਆ ਵਿੱਚ ਇੱਕੋ ਹੀ ਹੈ ਜਿਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ ਤੇ ਇਹ ਸਾਡੇ ਵਾਸਤੇ ਬਹੁਤ ਵੱਡਾ ਮਾਣ ਹੈ ਕਿ ਇਹੋ ਜੀ ਸ਼ਖਸੀਅਤ ਦਾ ਅਸੀਂ ਕੋਲੋਂ ਉਹਦੇ ਜੀਵਨ ਦੀ ਪ੍ਰੇਰਣਾ ਲੈਣ ਵਾਸਤੇ ਅੱਜ ਇਕੱਠੇ ਹੋਏ ਆਂ ਤੇ ਜਿਹੜੀ ਉਹਦੀ ਕੁਰਬਾਨੀ ਹੈ ਕਿ ਉਹਨਾਂ ਨੇ ਹਮੇਸ਼ਾ ਹੀ ਬਹੁਤ ਵੱਡੀਆਂ ਚੁਣੌਤੀਆਂ ਦੇ ਸਾਹਮਣੇ ਕੀਤਾ ਜੇਲ੍ਹਾਂ 'ਚ ਵੀ ਗਏ ਪੰਥ ਦੀ ਖਾਤਰ ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਦੇਖਣ ਵਾਲੀ ਉਹ ਸ਼ਖਸੀਅਤ ਸੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਵਿੱਚ ਉਹਨਾਂ ਨੇ ਜਿੱਥੇ ਬੜੇ ਵੱਡੇ ਕਾਰਜ ਕੀਤੇ ਸਕੂਲਾਂ ਦੇ ਕਾਲਜਾਂ ਦੇ ਐਜੂਕੇਸ਼ਨਲ ਉੱਥੇ ਉਹਨਾਂ ਦੀ ਰਾਜਨੀਤਿਕ ਤੌਰ ਤੇ ਬੜੀ ਦੂਰਅੰਦੇਸ਼ੀ ਸੀ 6 ਵਾਰ ਰਾਜ ਸਭਾ ਦਾ ਮੈਂਬਰ ਰਹਿਣਾ 27 ਸਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹਿਣਾ ਤੇ ਫਿਰ ਮੈਂਬਰ ਪਾਰਲੀਮੈਂਟ ਬਣਨਾ ਮੇਰੇ ਖਰ ਉਹਦੀ ਇੱਕ ਧਾਕ ਸੀ ਜੁਰੀਆਂ ਦੇ ਵਿੱਚ ਕਿ ਉਹਨੇ ਇਸ ਸੰਸਥਾ ਨੂੰ ਦੁਨੀਆ ਚ ਉਹਦਾ ਨਾਮ ਬਣਾਤਾ ਸੋ ਮੈਂ ਸਭੀ ਦੀ ਅੱਜ ਲੋੜ ਹੈ ਉਸ ਜੋਗਪੁਰਖ ਦੀ ਜਿਨੇ ਬਹੁਤ ਵੱਡੀ ਕਹਾਣੀ ਕੀਤੀ ਸੀ ਇਹੋ ਜੀਆਂ ਪ੍ਰੇਰਨਾਵਾਂ ਅਸੀਂ ਲੈ ਕੇ ਚੱਲਾਂਗੇ ਤੇ ਅੱਜ ਦੀ ਜਿਹੜੀ ਰਾਏ ਦਿੱਤੀ ਹੈ ਅੱਜ ਦੀ ਜਿਹੜੀ ਬੰਤਕ ਸੋਚ ਹੈ ਉਹਨੂੰ ਇਸ ਗੱਲ ਦੇ ਵਾਸਤੇ ਦ੍ਰਿੜਤਾ ਨਾਲ ਤੋੜਨਾ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਣਾ ਵਿੱਚ ਲੈ ਕੇ ਚੱਲੀਏ ਕਿਉਂ ਅੱਜ 100ਵਾਂ ਜਨਮ ਦਿਨ ਪੰਜ ਰਥਨ ਜਥੇਦਾਰ ਤੋਰਾਜੀ ਦਾ ਹੈਗਾ ਔਰ ਮੇਰੇ ਛਾਲ ਚੇ ਇਹ 20ਵੀਂ ਸਦੀ ਦੇ ਵਿੱਚ ਸਭ ਤੋਂ ਵਧੀਆ ਇੱਕ ਲੀਡਰ ਇੱਕ ਸਿੱਖ ਸਿੱਖ ਕੌਮ ਦੇ ਲੀਡਰ ਇਹ ਸਿਗੇ ਰਹਣਗੇ ਔਰ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉਤੇ ਖੁਸ਼ੀ ਦੇ ਵਿੱਚ ਹਰ ਇੱਕ ਪਾਸਿਓਂ ਸਾਰੇ ਇਕੱਠੇ ਹੋ ਰਹੇ ਨੇ ਮਨਾਇਆ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਅਨਥਕ ਸੇਵਾ ਕੌਮ ਦੀ ਸਾਡੇ ਸੂਬੇ ਦੀ ਦੇਸ਼ ਦੀ ਕੀਤੀ ਉਹਨਾਂ ਦੇ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਇਹ ਮਨਾ ਨਾ ਰਹੇ ਮੈਂ ਵੀ ਮੱਥਾ ਟੇਕਾਂ